ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਪ੍ਰੋਗਰਾਮ ਦਾ ਆਨੰਦ ਮਾਣ ਰਹੇ ਹੋਵੋਗੇ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਡੀ ਪਿਛਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਉਹ ਦੇਸੀ ਟੋਟਕੇ ਸੀ ਔਰ ਉਹ ਉਹ ਵੀ ਉਹ ਦੇਸੀ ਟੋਟਕੇ ਸੀ ਜਿਨ੍ਹਾਂ ਨੂੰ ਅਸੀਂ ਖੁਦ ਘਰ ਦੇ ਵਿੱਚ ਅਜ਼ਮਾ ਕੇ ਆਪਦੀ ਸਿਹਤ ਨੂੰ ਠੀਕ ਰੱਖ ਰਹੇ ਹਾਂ ਤੇ ਕੋਸ਼ਿਸ਼ ਹੁੰਦੀ ਹੈ ਕਿ ਡਾਕਟਰਾਂ ਕੋਲ ਘੱਟ ਤੋਂ ਘੱਟ ਜਾਈਏ। ਸੋ ਉਸ ਵੀਡੀਓ ਤੋਂ ਬਾਅਦ ਬਹੁਤ ਸਾਰੀਆਂ ਭੈਣਾਂ ਦੇ ਬਹੁਤ ਸਾਰੇ ਕਮੈਂਟ ਆਏ ਕਿ ਸਾਨੂੰ ਇਸ ਚੀਜ਼ ਬਾਰੇ ਦੱਸੋ, ਇਸ ਚੀਜ਼ ਬਾਰੇ ਦੱਸੋ। ਜੋ ਚੀਜ਼ ਅਸੀਂ ਅਜ਼ਮਾਈ ਹੋਊਗੀ, ਜਿਹਦਾ ਅਸੀਂ ਰਿਜ਼ਲਟ ਲਿਆ ਹੋਊਗਾ, ਉਹ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ ਜੀ। ਤੇ ਉਸ ਨੁਸਖਿਆਂ ਦੇ ਵਿੱਚ ਆਪਾਂ ਅੱਗੇ ਵਧਾਂਗੇ। ਉਸ ਤੋਂ ਪਹਿਲਾਂ ਆਪਾਂ ਮੰਮੀ ਦਾ ਕਰਦੇ ਹਾਂ ਪ੍ਰੋਗਰਾਮ ਦੇ ਸਵਾ- ਵਿੱਚ ਸਵਾਗਤ। ਬਹੁਤ ਬਹੁਤ ਸਵਾਗਤ ਮੰਮੀ ਤੁਹਾਡਾ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਬਹੁਤ ਸਤਿ ਸ਼੍ਰੀ ਅਕਾਲ।
ਸੋ ਦੇਸੀ ਟੋਟਕਿਆਂ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਇੱਕ ਹਾਸੋਹੀਣੀ ਜੀ ਗੱਲ ਮੰਮੀਆਂ ਦੀ ਆਪਾਂ ਜ਼ਰੂਰ ਕਰਿਆ ਕਰੀਏ ਦਰਸ਼ਕਾਂ ਨਾਲ, ਕਿਉਂਕਿ ਅੱਜ ਕੱਲ੍ਹ ਜਿਹੜਾ ਸਮਾਂ ਹੈ ਉਹ ਬਹੁਤ ਜ਼ਿਆਦਾ ਤਕਲੀਫਾਂ, ਤੰਗੀਆਂ, ਤੁਰਸ਼ੀਆਂ ਚੋਂ ਲੰਘਦਾ ਬੰਦੇ ਦਾ, ਹਨਾ, ਤੇ ਹਰ ਇੱਕ ਦੇ ਮਨ ਤੇ ਬੋਝ ਜਿਹਾ ਬਣਿਆ ਰਹਿੰਦਾ। ਸੋ ਮੰਮੀਆਂ ਦੀ ਆਪਾਂ ਥੋੜ੍ਹਾ ਜਿਹਾ ਹਸਾਇਆ ਕਰੀਏ ਦਰਸ਼ਕਾਂ ਨੂੰ। ਸੋ ਅੱਜ ਇੱਕ ਹਾਸੋਹੀਣੀ ਜੀ ਗੱਲ ਮੰਮੀ ਤੁਹਾਨੂੰ ਸੁਣਾਉਣਗੇ।
ਉਹ ਪਹਿਲਾਂ ਵੀਰਪਾਲ ਐਂ ਸੀ ਨਾ, ਪਹਿਲੇ ਸਮੇਂ ਦੀ ਗੱਲ ਹੈ, ਅਤੇ ਉਦੋਂ ਕੁੜੀਆਂ ਨੂੰ ਛੋਟੇ ਛੋਟੇ ਵਿਆਹ ਦਿੰਦੇ।
ਹੂੰ ਹਾਂਜੀ
ਜਦੋਂ ਛੋਟੇ ਛੋਟੇ ਵਿਆਹ ਦਿੰਦੇ, ਉਹ ਕਹਿੰਦੀ ਹੈ ਵੀ ਹੁਣ ਤੱਕ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਪੜ੍ਹੀਆਂ ਲਿਖੀਆਂ ਹੈ ਨਾ, ਵੱਡੀ ਉਮਰ 'ਚ ਆਪਾਂ ਵਿਆਹ ਕਰਦੇ ਹਾਂ, ਉਹਨਾਂ ਨੂੰ ਸਾਰੀ ਨੌਲੇਜ ਹੁੰਦੀ ਹੈ।
ਹਾਂਜੀ ਹਾਂਜੀ ਨੌਲੇਜ ਹੁੰਦੀ ਹੈ।
ਅੱਗੇ ਕੁੜੀਆਂ ਨੂੰ ਪਤਾ ਨਹੀਂ ਸੀ ਹੁੰਦਾ ਵਿਆਹ ਬਾਰੇ, ਮਾਪੇ ਤੋਰ ਦਿੰਦੇ ਸੀਗੇ। ਉਹ ਜਦੋਂ ਸਹੁਰੇ ਘਰ ਗਈ, ਕਹਿੰਦੀ ਅੱਗੇ ਵੀ ਪੁੱਛ ਕੇ ਵੀ ਅੰਮਾ ਬਾਬਾ ਕਹਿੰਦੇ, ਕਹਿੰਦੀ ਆਪਦੀ ਸੱਸ ਨੂੰ ਕਹਿੰਦੀ ਵੀ ਅੰਮਾ ਦਾਲ ਕਾਹਦੀ ਧਰਨੀ ਆ, ਮੈਂ ਧਰ ਲੈਂਦੀ ਹਾਂ, ਜਾਂ ਸਬਜ਼ੀ ਬਣਾਉਣੀ ਆ ਕਾਸੇ ਦੀ।
ਹਾਂਜੀ। ਹੂੰ ਹੂੰ
ਉਹ ਕਹਿੰਦੀ ਕੋਈ ਨੀ, ਤੇਰੇ ਬਾਬੇ ਨੂੰ ਕਹਿ ਦਿੰਦੇ ਆ।
ਹਾਂਜੀ
ਕਹਿੰਦੀ ਲੈ ਕੀ ਕਹਿਣਾ? ਕਹਿੰਦੀ ਬਾਬਾ ਮੈਂ ਤਾਂ ਕੜ੍ਹੀ ਬਣਾ ਲਊ।
ਹਾਂਜੀ।
ਕਹਿੰਦੀ ਬੇਟੇ ਤੈਥੋਂ, ਕਹਿੰਦੀ ਕਹਿੰਦਾ ਪੁੱਤ ਕੜ੍ਹੀ ਬਣਨੀ ਨਹੀਂ।
ਹੂੰ
ਕਹਿੰਦੀ ਲੈ ਕੜ੍ਹੀ ਦਾ ਕੀ ਹੈ, ਵੇਸਣ ਘੋਲ ਕੇ ਤੇ ਕੜ੍ਹੀ ਤਾਂ ਮੈਂ ਹੁਣ ਬਣਾ ਲੈਂਦੀ ਹਾਂ।
ਹੂੰ
ਕਹਿੰਦਾ ਚੰਗਾ ਪੁੱਤ ਬਣਾ ਲਾ ਫਿਰ, ਤੇਰੀ ਮਰਜ਼ੀ ਆ। ਚੱਲ ਕੜ੍ਹੀ ਧਰ ਲਈ ਭਾਈ, ਉਹ ਮਾਰੀ ਕੜਛੀ ਜਾਵੇ, ਉਹ ਪਾਣੀ ਅੱਡ ਤੇ ਵੇਸਣ ਅੱਡ ਹੋ ਗਿਆ, ਛਣ ਗਈ।
ਹੂੰ ਛਣ ਗਈ।
ਕਹਿੰਦੀ ਬਾਬਾ, ਕਹਿੰਦਾ ਪੁੱਤ ਬਣਾ ਲਈ, ਰੋਟੀ ਦਾ ਵੇਲਾ ਹੋ ਗਿਆ।
ਹੂੰ
ਕਹਿੰਦੀ ਬਾਬਾ ਇਹ ਤਾਂ ਛਣ ਗਈ। ਕਹਿੰਦਾ ਪੁੱਤ ਕਿਹਾ ਸੀ ਨਾ। ਕਹਿੰਦੀ ਚੱਲ ਕੋਈ ਨਹੀਂ ਬਾਬਾ, ਇਹ ਤਾਂ ਮੈਂ ਡੋਲ ਆਉਣੀ ਆ ਤੇ ਆਪਾਂ ਹੋਰ ਕੁਛ ਬਣਾ ਲਾਂਗੇ, ਰੋਟੀ ਤਾਂ ਖਾਣੀ ਆ। ਕਹਿੰਦਾ ਬੇ ਪੁੱਤ ਤੇ ਇੱਥੋਂ ਡੋਲੀ ਵੀ ਨਹੀਂ ਜਾਣੀ।
ਹੂੰ
ਕਹਿੰਦੀ ਲੈ ਡੋਲਣ ਦਾ ਬੜਾ ਕੀ, ਮੈਂ ਤਾਂ ਹੁਣ ਡੋਲ ਆਉਣੀ ਆ। ਜਾ ਕੇ ਵਿਚਾਰੀ ਖੜ੍ਹ ਗਈ ਪਤੀਲਾ ਤਾਹਾਂ ਲੈ ਕੇ, ਤੇ ਉਹ ਉੱਚੀ ਚੱਕ ਕੇ ਐਂ ਸੁੱਟਣ ਲੱਗ ਗਈ ਕੜ੍ਹੀ ਨੂੰ ਥੱਲੇ।
ਹੂੰ
ਉਹ ਜਦੋਂ ਥੱਲੇ ਵੱਜ ਵੱਜ ਕੇ ਸਾਰੀ ਕੜ੍ਹੀ ਨਾ ਵੀ ਸਲਵਾਰ ਕੱਪੜੇ ਲਵੇੜ ਲਏ।
ਕੱਪੜੇ ਲਈ। ਹੂੰ
ਕਹਿੰਦਾ ਪੁੱਤ ਡੋਲਿਆ ਹੀ? ਕਹਿੰਦਾ ਬਾਬਾ ਡੋਲ ਤਾਂ ਆਈ, ਪਰ ਕੱਪੜੇ ਸਾਰੇ ਲਿਬੜ ਗਏ। ਕਹਿੰਦਾ ਕਿਉਂ ਪੁੱਤ, ਕਿਹਾ ਸੀ ਨਾ ਤੇਥੋਂ ਡੋਲੀ ਵੀ ਨਹੀਂ ਜਾਣੀ।
ਹੂੰ
ਉਹ ਗੱਲ ਹੈ ਵੀ ਅੱਗੇ ਕੁੜੀਆਂ ਭੋਲੀਆਂ ਹੁੰਦੀਆਂ ਸੀ, ਹਨਾ, ਹੁਣ ਤਾਂ ਹਾਂ ਪਤਾ ਨਹੀਂ ਸੀ ਹੁੰਦਾ।
ਭੋਲੀਆਂ ਹੁੰਦੀਆਂ ਸੀ, ਸੱਚੀ ਗੱਲ ਆ, ਉਹਨਾਂ ਨੂੰ ਸੱਚੀ ਦੁਨੀਆਂਦਾਰੀ ਦਾ ਬਾਹਰਲਾ ਪਾ ਨਹੀਂ ਸੀ ਹੁੰਦਾ, ਇੰਨੀਆਂ ਸਾਦਗੀ ਚ ਹੁੰਦੀਆਂ ਸੀ।
ਹਾਂ, ਕਿਉਂਕਿ ਨਾ ਤਾਂ ਪੜ੍ਹਾਉਂਦੇ ਸੀ ਜ਼ਿਆਦਾ, ਪਹਿਲੇ ਜ਼ਮਾਨੇ 'ਚ ਕਿੱਥੇ ਪੜ੍ਹਾਉਂਦੇ ਸੀ ਕੁੜੀਆਂ ਨੂੰ, ਹੈ ਨਾ।
ਹਾਂਜੀ, ਹਾਂ। ਸੋ ਇਹ ਸੀ ਸਾਡੀ ਥੋੜੀ ਜਿਹੀ ਹਾਸੋਹੀਣੀ ਜੀ ਗੱਲ ਜੀ।
ਹਾਂ ਤੇ ਹਾਂ ਹਾਂ ਸਿਆਣੇ ਕਰਤਾ, ਹਾਂ।
ਹੁਣ ਤਾਂ YouTube ਆ, ਹੁਣ ਤਾਂ ਸਭ ਨੇ ਸਭ ਨੂੰ, YouTube ਨੇ ਸਭ ਨੂੰ ਸਿਆਣੇ ਕਰਤਾ, ਸਰਚ ਕਰੋ, ਚੀਜ਼ ਬਣਾਓ ਤੇ ਸਾਹਮਣੇ ਰੱਖੋ, ਪੁੱਛਣ ਦਾ ਵੀ ਨਹੀਂ ਟਾਈਮ।
ਹੁਣ ਤਾਂ ਕੋਈ ਕਿਸੇ ਨੂੰ ਪੁੱਛਣ ਦਾ ਨਹੀਂ।
ਹਾਂ, ਸੋ ਇਹ ਸੀ ਆਪਣੀ ਗੱਲ ਜੀ।
ਹਾਂ ਤੇ
ਇਸ ਤੋਂ ਬਾਅਦ ਆਪਾਂ ਅੱਗੇ ਵਧਦੇ ਹਾਂ ਦੇਸੀ ਟੋਟਕਿਆਂ ਵੱਲ। ਸੋ ਮੰਮੀ, ਸਭ ਤੋਂ ਪਹਿਲਾਂ ਅੱਜ ਤੁਸੀਂ ਸਾਨੂੰ ਦੱਸੋ ਕਿ ਦੂਜਾ, ਹਾਂ, ਬਹੁਤ ਸਾਰੀਆਂ ਭੈਣਾਂ ਦਾ ਫੋਨ ਆਇਆ ਸੀ ਕਿ ਸਾਨੂੰ ਸਾਡਾ ਬੁਖਾਰ ਨਹੀਂ ਟੁੱਟਦਾ।
ਹੂੰ, ਉਹ ਹਾਂ
ਬੁਖਾਰ ਤੋਂ ਜੋ ਚੀਜ਼ ਆਪਾਂ ਅਜ਼ਮਾਈ ਆ ਤੇ ਬਹੁਤ ਸਾਰਿਆਂ ਨੂੰ ਆਪਾਂ ਦੱਸੀ ਵੀ ਆ, ਉਹਦੇ ਬਾਰੇ ਦੱਸੋ।
ਉਹ ਤਾਂ ਵੀਰਪਾਲ ਜਦੋਂ ਆਪਾਂ ਨੂੰ, ਮੈਨੂੰ ਹੁਣ ਪ੍ਰੋਬਲਮ ਨਹੀਂ ਆਈ ਸੀਗੀ ਵੀ ਮੈਨੂੰ ਕਈ ਦਿਨ ਬੁਖਾਰ ਚੜ੍ਹਦਾ ਰਿਹਾ।
ਹੂੰ। ਹਾਂਜੀ।
ਅਗਰ ਦਵਾ ਗੋਲੀ ਲੈ ਲੈਂਦੇ, ਦਵਾਈ ਟੀਕਾ ਲਵਾ ਲੈਂਦੇ ਤਾਂ ਉਤਰ ਜਾਂਦਾ, ਸੁਬਾਹ ਨੂੰ ਉਹਨਾਂ ਫਿਰ ਹੋ ਜਾਂਦਾ।
ਹਾਂਜੀ।
ਅਤੇ ਫਿਰ ਚੱਲ ਮੈਂ ਆਪਾਂ ਕਿਹਾ ਵੀ ਆਪਾਂ ਗਲੋਵੇਲ ਨਾ ਲੱਗੇ ਵੀ ਊਂ ਤਾਂ ਗਰਮੀ ਵੀ ਹੈ ਪਰ ਥੋੜ੍ਹੀ ਲੈ ਲੈਂਦੇ ਹਾਂ।
ਹੂੰ। ਹਾਂਜੀ, ਥੋੜ੍ਹੀ ਲੈ ਲੈਂਦੇ ਆ।
ਚਲੋ ਗਲੋਵੇਲ ਆਪਣੇ ਲੱਗੀ ਵੀ ਹੈ, ਉਹ ਇਹਨਾਂ ਨੇ ਡੱਕਾ ਲਿਆਂਦਾ ਅਤੇ ਉਹ ਵੀਰਪਾਲ ਨੇ ਉਬਾਲ ਕੇ ਦੋ ਗਲਾਸ ਪਾਣੀ ਦੇ ਪਾ ਲਓ ਤੁਸੀਂ, ਉਹਦੇ ਵਿੱਚ ਥੋੜ੍ਹਾ ਜਿਹਾ ਡੱਕਾ ਉਹਨੂੰ ਰਿੰਨ ਲਓ।
ਹੂੰ। ਹਾਂਜੀ। ਹੂੰ।
ਜਦੋਂ ਇੱਕ ਗਲਾਸ ਪਾਣੀ ਦਾ ਰਹਿ ਜੇ, ਉਦੋਂ ਤੁਸੀਂ ਉਹਨੂੰ ਕੱਢ ਲਓ, ਪੁਣ ਲਓ। ਜੇ ਬੱਚਾ ਕੋਈ ਨਹੀਂ ਪੀਤਾ ਜਾਂਦਾ, ਕਿਉਂਕਿ ਕੜੱਤਣ ਵਾਲਾ ਹੁੰਦਾ, ਉਹਦੇ ਤੁਸੀਂ ਨਾਰਮਲ ਪਾਣੀ ਵੀ ਬਣਾ ਸਕਦੇ ਹੋ।
ਹਾਂਜੀ। ਹੂੰ।
ਉਹ ਤੁਸੀਂ ਬੱਚੇ ਨੂੰ ਪਿਆ ਦਿਓ, ਵੀ ਆਪ ਪੀ ਲਓ, ਬੱਚੇ ਨੂੰ ਪਿਆ ਦਿਓ।
ਆਪ ਪੀ ਲਓ। ਤੇ ਇਹ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਗਲਾਸ ਨਹੀਂ ਪੀਣਾ ਦਰਸ਼ਕੋ, ਤੁਸੀਂ ਇੰਨਾ ਕੁ ਪਾਣੀ ਪੀ ਸਕਦੇ ਆ, ਇੰਨਾ ਕੁ ਪਾਣੀ, ਯਾਨੀ ਕਿ ਅੱਧੇ ਗਲਾਸ ਤੋਂ ਵੀ ਥੋੜਾ।
ਹਾਂ, ਪੀ ਸਕਦੇ ਹੋ। ਹੂੰ, ਅੱਧੇ ਤੋਂ ਵੀ, ਹਾਂ, ਜਿੰਨਾ ਤੁਹਾਡੀ ਚਿੱਤ ਮੰਨਦਾ।
ਹਾਂਜੀ, ਉਹ ਤੁਸੀਂ ਪੀਓ।
ਹਾਂ,
ਜੇ ਤੁਹਾਨੂੰ ਕੌੜਾ ਲੱਗਦਾ, ਥੋੜਾ ਜਿਹਾ ਨਾਰਮਲ ਪਾਣੀ ਮਿਲਾ ਲਓ ਵਿੱਚ ਤੇ ਉਹਨੂੰ ਦੋ ਤਿੰਨ ਦਿਨ, ਚਾਰ ਦਿਨ ਵੀ ਪੀ ਸਕਦੇ ਆ, ਹਨਾ।
ਮਿਲਾ ਲਓ ਵਿੱਚ, ਪੀ ਸਕਦੇ ਹੋ।
ਜੇ ਸਰਦੀ ਆ ਤਾਂ ਤੁਸੀਂ ਹਫਤਾ ਪੀ ਲਓ, ਹਫਤੇ ਤੋਂ ਉੱਪਰ ਨਾ ਪੀਓ, ਤੁਹਾਨੂੰ ਜ਼ਿੰਦਗੀ 'ਚ ਬੁਖਾਰ ਨਹੀਂ ਚੜੂਗਾ, ਕਦੇ ਵੀ ਨਹੀਂ ਚੜੂਗਾ, ਅਜਮਾਇਆ ਹੋਇਆ।
ਹਾਂ, ਬਹੁਤੇ ਦਿਨ ਨਾ ਪੀਓ, ਪੀ ਲਓ। ਹੂੰ, ਬੁਖਾਰ ਕਦੇ ਵੀ ਨਹੀਂ ਚੜੂਗਾ, ਨਹੀਂ ਚੜੂਗਾ। ਇਹ ਆਪਣਾ ਘਰੇ ਅਪਣਾਇਆ ਹੋਇਆ ਮੈਨੂੰ। ਹਾਂਜੀ।
ਤੇ ਇਸ ਤੋਂ ਅਗਲਾ ਨੁਸਖਾ ਦੱਸੋ ਕਿ ਆਪਣੇ ਹੁੰਦੀਆਂ ਭੈਣਾਂ ਜਾਂ ਵੀਰ, ਉਹਨਾਂ ਦਾ ਜਿਹੜਾ ਖੂਨ ਆ ਉਹ ਸੰਘਣਾ ਹੁੰਦਾ ਏ ਤੇ ਉਹਨਾਂ ਦਾ ਬਲੱਡ ਵੱਧਦਾ ਏ। ਸੋ ਇਹ ਜਿਹੜਾ ਨੁਸਖਾ ਹੈ ਬਹੁਤ ਵਧੀਆ, ਦਾਲਚੀਨੀ ਆਪਣੀ ਰਸੋਈ 'ਚ ਆਮ ਹੀ ਹੁੰਦੀ ਹੈ ਮੰਮੀ ਦਾਲਚੀਨੀ, ਤੇ ਦਾਲਚੀਨੀ ਨੂੰ ਤੁਸੀਂ ਦੁੱਧ ਦੇ ਵਿੱਚ ਪਾ ਕੇ ਜਾਂ ਦਹੀਂ ਦੇ ਵਿੱਚ ਪਾ ਲਓ ਜਾਂ ਦੁੱਧ ਦੇ ਵਿੱਚ ਪਾ ਕੇ ਉਬਾਲਾ ਦੇ ਲਓ ਤੇ ਤੁਸੀਂ ਉਹਨੂੰ ਰੋਜ਼ ਲਓ, ਤੁਹਾਡਾ ਜਿਹੜਾ ਬਲੱਡ ਹੈ ਉਹ ਸੰਘਣਾ ਨਹੀਂ ਹੋਊਗਾ, ਬਲੱਡ ਵਧਣੋਂ ਹਟ ਜੂਗਾ।
ਹੂੰ ਹੂੰ ਹਾਂ, ਦਾਲਚੀਨੀ। ਹੂੰ,
ਤੇ ਇਸ ਤੋਂ ਵੀ ਬਿਨਾਂ ਜਿਹੜੀਆਂ ਆਪਣੀਆਂ ਕਹਿੰਦੇ ਔਰਤਾਂ ਮਾਵਾਂ ਬਣਨ ਵਾਲੀਆਂ, ਉਹਦੇ ਆਪਾਂ ਭੁੱਲ ਗਏ ਸੀ ਉਹਦੇ ਦੱਸਣਾ, ਕਹਿੰਦੇ ਇਹ ਸਿਆਣਿਆਂ ਦੀ ਇੱਕ ਕਹਾਵਤ ਆ ਕਿ ਦਾਲਚੀਨੀ ਨੂੰ ਨਾਲ ਹੀ ਵਿਆਹ ਦੋ।
ਹਾਂਜੀ, ਹਾਂ ਹਾਂ, ਕਹਾਵਤ। ਹਾਂ।
ਤੇ ਉਹ ਕਹਿੰਦੇ ਜਦੋਂ ਕੋਈ ਔਰਤ ਮਾਂ ਬਣਨ ਵਾਲੀ ਆ ਤਾਂ ਕਹਿੰਦੇ ਉਹਨੂੰ ਗਊ ਦਾ ਦੁੱਧ ਲੈਣਾ, ਉਹਨੂੰ ਉਬਾਲਣਾ ਹੈ ਤੇ ਉਹਦੇ ਵਿੱਚ ਹਰ ਰੋਜ਼ ਮੰਮੀ ਕਹਿੰਦੇ ਜਿਹੜੀ ਦਾਲਚੀਨੀ ਆ ਇਹਨੂੰ ਤੁਸੀਂ ਦੁੱਧ ਦੇ ਵਿੱਚ ਉਬਾਲ ਲੈਣਾ।
ਹੂੰ
ਜਿਹੜੀਆਂ ਔਰਤਾਂ ਮਾਂ ਬਣਨ ਵਾਲੀਆਂ, ਦੁੱਧ ਦੇ ਵਿੱਚ ਉਬਾਲਣਾ, ਥੋੜੀ ਜਿਹੀ ਪਾ ਲੈਣੀ ਆ, ਗਊ ਦਾ ਦੁੱਧ ਲੈਣਾ ਹੈ ਤੇ ਹਰ ਰੋਜ਼ ਇਹ ਜਿਹੜੀ ਆ ਤੁਸੀਂ ਦਾਲਚੀਨੀ ਆ ਇਹਨੂੰ ਇਹਦਾ ਸੇਵਨ ਕਰਨਾ ਜੀ।
ਹੂੰ
ਇਹਦੇ ਨਾਲ ਕਹਿੰਦੇ ਮੰਮੀ ਨਾ ਤਾਂ ਜਦੋਂ ਔਰਤ ਮਾਂ ਬਣਨ ਵਾਲੀ ਆ ਉਹਦਾ ਖੂਨ ਸੰਘਣਾ ਹੋਵੇ ਤੇ ਉਹਦਾ ਬਲੱਡ ਕਦੇ ਵੀ ਨਹੀਂ ਵਧੂਗਾ, ਜਿਹਦੇ ਨਾਲ ਅੱਗੇ ਜਾ ਕੇ ਕੇਸ ਆ ਜਿਹੜਾ ਉਹ ਨਾਰਮਲ ਹੋ ਜਾਂਦਾ ਏ।
ਹੂੰ ਹੂੰ ਬਲੱਡ ਨਹੀਂ ਵੱਧਦਾ। ਹੂੰ ਹੂੰ
ਸੋ ਉਹਦੇ ਨਾਲ ਕਹਿੰਦੇ ਬੱਚਾ ਇੰਨਾ ਕੁ ਜ਼ਿਆਦਾ ਤੰਦਰੁਸਤ ਤੇ ਚੁਸਤ ਪੈਦਾ ਹੁੰਦਾ ਹੈ ਵੀ ਉਹ ਆਮ ਬੱਚਿਆਂ ਨਾਲੋਂ ਜੇ ਉਹਨੇ ਜਿਹੜੀ ਚੀਜ਼ ਪੰਜ ਸਾਲ 'ਚ ਸਿੱਖਣੀ ਉਹ ਤਿੰਨ ਸਾਲ 'ਚ ਹੀ ਸਿੱਖ ਲੈਂਦਾ।
ਹੂੰ ਹੂੰ ਸਿੱਖ ਲੈਂਦਾ।
ਇਹਦਾ ਇਹ ਨਤੀਜਾ ਜੀ, ਇਹਨੂੰ ਤੁਸੀਂ ਜ਼ਰੂਰ ਲਿਓ। ਇਸ ਤੋਂ ਬਾਅਦ ਮੰਮੀ ਕਈ ਵੀਰ ਭੈਣਾਂ ਦੇ ਕਈ ਵਾਰ ਕੋਈ ਸੋਜ ਆ ਜਾਂਦੀ ਆ, ਕਿਤੋਂ ਆਪਾਂ ਡਿੱਗ ਪਏ ਗੋਡੇ ਮੋਢੇ ਤੇ ਜਾਂ ਕਿਤੇ ਵੀ ਸੋਜ ਆ ਜਾਂਦੀ ਆ ਤੇ ਡਾਕਟਰ ਆ ਜਿਹੜੇ ਜਾਂਦਿਆਂ ਸਾਰ ਪਲਸਤਰ ਲਾ ਦਿੰਦੇ ਆ, ਉਹਦੇ ਲਈ ਤੁਸੀਂ ਕੁਝ ਨੁਸਖਾ ਦੱਸੋ।
ਹੂੰ ਹੂੰ ਹਾਂਜੀ। ਤੇ ਉਹਦੇ ਲਈ ਐਂ ਵੀ ਭਲਾ ਵੀ ਆਪਾਂ ਇੱਕ ਵਾਸੀ ਰੋਟੀ ਪਕਾਉਣੀ ਆ।
ਠੀਕ ਹੈ ਜੀ।
ਕੇਰਾਂ ਆਪਾਂ ਰੋਟੀ ਤਵੇ 'ਤੇ ਪਾਤੀ, ਕੇਰਾਂ ਥੋੜ੍ਹੀ ਉਹਨੂੰ ਕੱਚੀ ਜਿਹੀ ਸਾ ਥੱਲ ਲਓ, ਥੱਲ ਲਓ, ਉਹਦੇ ਉੱਤੇ ਸਰ੍ਹੋਂ ਦਾ ਤੇਲ ਪਾ ਲਓ ਅਤੇ ਨਮਕ ਪਾ ਲਓ ਅਤੇ ਹਲਦੀ ਪਾ ਲਓ।
ਹੂੰ ਇੱਕ ਵਾਰ ਥ- ਕੱਚੀ ਜੀ ਥੱਲ ਲਓ। ਠੀਕ ਹੈ। ਠੀਕ ਹੈ ਜੀ। ਹਾਂਜੀ। ਠੀਕ ਹੈ।
ਉਹਨੂੰ ਪਾ ਕੇ ਹਲਦੀ ਅਤੇ ਉਹਨੂੰ ਥੱਲੇ ਲਾ ਲਓ।
ਠੀਕ ਹੈ ਜੀ।
ਥੱਲੇ ਲਾ ਕੇ ਉਹਨੂੰ ਨਹੀਂ, ਦੁਬਾਰਾ ਰੋਟੀ ਨਹੀਂ ਹਲਦੀ ਉਹਨੂੰ।
ਦੁਬਾਰਾ ਰੋਟੀ ਨਹੀਂ ਥੱਲਣੀ, ਸਿਰਫ ਇੱਕ ਵਾਰ ਥੱਲਣੀ।
ਹਾਂ, ਉਹਨੂੰ ਇੱਕ ਵਾਸੀ ਰੋਟੀ ਕਹਿੰਦੇ ਆ, ਕਿਉਂਕਿ ਉਹ ਨਾਲ ਤਾਂ ਬੰਨ੍ਹਣ 'ਚ ਸੌਖੀ ਹੋ ਜਾਂਦੀ ਹੈ, ਪੋਲੀ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਠੀਕ ਹੈ।
ਉਹ ਤੁਸੀਂ ਜੇ ਕਿਤੇ ਵੀ ਤੁਹਾਡਾ ਕੋਈ ਅੰਗ ਪੈਰ ਦੁਖਦਾ, ਉੱਥੇ ਤੁਸੀਂ ਬੰਨ੍ਹ ਲਓ।
ਹੂੰ।